पहुंचाने का कष्ट करें, चाहे तो परिजन।
mahakumbh ਦਾ ਦੂਜਾ ਦਿਨ, ਹੁਣ ਅਸੀਂ ਜਾ ਰਹੇ ਹਾਂ ਘੁੰਮਣ, ਬਾਜ਼ਾਰ 'ਚ ਜਾ ਰਹੇ ਹਾਂ। ਸੈਕਟਰ ਇਹ 20 ਹੈ ਤੇ ਇਸ ਤੋਂ ਬਾਅਦ ਅਸੀਂ ਦੇਖਦੇ ਹਾਂ ਹੋਰ ਵੀ ਸੈਕਟਰਾਂ 'ਚ ਜਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਇੱਥੋਂ ਦਾ ਨਜ਼ਾਰਾ। ਸਾਨੂੰ ਦੂਜਾ ਦਿਨ ਹੈ ਇੱਥੇ mahakumbh 'ਚ, ਫਿਲਹਾਲ ਤਾਂ ਵਧੀਆ ਜੀ ਲੱਗ ਰਿਹਾ। ਹੁਣ ਆਪਾਂ ਆਏ ਹਾਂ ਕੁੰਭ ਵਾਲੇ ਖੇਤਰ ਦੇ ਵਿੱਚ, ਤ੍ਰਿਵੇਣੀ ਸਿੰਘ। ਹੁਣ ਅਸੀਂ ਜਾ ਰਹੇ ਹਾਂ ਘਾਟ ਤੇ, ਜਿੱਥੇ ਲੋਕ ਇਸ਼ਨਾਨ ਕਰਦੇ ਨੇ। ਆਹ ਦੇਖ ਸਕਦੇ ਹੋ ਭੀੜ, ਇਹ ਬਹੁਤ ਘੱਟ ਭੀੜ ਆ। ਉਹ mahakumbh ਸਟਾਰਟ ਹੋਇਆ ਸੀ ਨਾ, ਉਸ ਤੋਂ ਬਹੁਤ ਕਰੋੜਾਂ ਦੇ ਵਿੱਚ ਲੋਕ ਦਿਨ ਦੇ ਵਿੱਚ ਆ ਰਹੇ ਸੀ। ਹੁਣ ਤਾਂ ਅੱਜ ਦੀ ਘਟਨਾ ਘਟੀ ਆ, ਉਸ ਤੋਂ ਬਾਅਦ ਲੋਕਾਂ ਦੀ ਸੰਖਿਆ ਕਾਫੀ ਕਾਫੀ ਜ਼ਿਆਦਾ ਘੱਟ ਚੁੱਕੀ। ਇੱਥੇ ਤੁਸੀਂ ਦੇਖ ਸਕਦੇ ਹੋ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਤੇਜ਼ ਆ। ਇੱਥੇ ਲੱਗਦਾ ਮੇਲਾ, ਨਹੀਂ ਤਾਂ ਪਹਿਲਾਂ ਐਸੇ ਲੱਗਦਾ ਸੀ ਵੀ ਮੇਲਾ ਬਿਲਕੁਲ ਖਤਮ ਹੋ ਗਿਆ।
परशुराम थाना
ਆ ਤੁਸੀਂ ਅਨਾਉਂਸਮੈਂਟ ਸੁਣ ਰਹੇ ਹੋ। ਇੱਥੇ ਲਗਭਗ ਹਰ ਸੈਕਿੰਡ ਬਾਅਦ ਇੱਕ ਅਨਾਉਂਸਮੈਂਟ ਕਰਾਈ ਜਾਂਦੀ ਆ ਵੀ ਗੁੰਮਣ ਵਾਲਿਆਂ ਦੀ। ਇੱਥੇ ਲੋਕ ਗੁੰਮਦੇ ਬਹੁਤ ਨੇ। mahakumbh ਦਾ ਵਿਛੜਿਆ ਹੋਇਆ ਨਾ, ਜਲਦੀ ਜਲਦੀ ਮਿਲਦਾ ਨਹੀਂ ਹੁੰਦਾ। ਜਾ ਰਹੇ ਹਾਂ ਹਨੂੰਮਾਨ ਦੇ ਮੰਦਿਰ, ਇੱਥੋਂ ਉਹ ਸਾਹਮਣੇ ਹਨੂੰਮਾਨ ਮੰਦਿਰ, ਉੱਥੇ ਜਾ ਰਹੇ ਹਾਂ ਹੁਣ।
बालाजी सरकार की बोलिए, हनुमान जी महाराज की। जय श्री राम, जय कुछ नहीं, आराम से आइए। जय जय श्री राम। कोई आप परेशान मत होइए, आराम से, हम कोई दिक्कत नहीं। जय जय श्री राम, जय जय श्री राम। मम्मी अपना मम्मी है। जय जय श्री राम, जय जय श्री राम।
ਹੁਣ ਤੁਹਾਨੂੰ ਕਰਾਏ ਸੀ ਦਰਸ਼ਨ ਹਨੂੰਮਾਨ ਜੀ ਦੇ। ਇਸ ਤੋਂ ਪਹਿਲਾਂ ਤੁਸੀਂ ਤਸਵੀਰਾਂ ਦੇਖੀਆਂ ਹੋਣੀਆਂ ਹਨੂੰਮਾਨ ਦੀਆਂ, ਖੜੀ ਮੂਰਤੀ ਹੁੰਦੀ ਹੈ। ਪ੍ਰਯਾਗਰਾਜ ਦੇ ਵਿੱਚ ਇਹੋ ਜਿਹਾ ਮੰਦਿਰ ਹੈ ਜਿੱਥੇ ਹਨੂੰਮਾਨ ਜੀ ਦੀ ਲਿਟੇ ਹੋਏ ਨੇ। ਬਹੁਤ ਹੀ ਮਜ਼ਾ ਆਇਆ ਦਰਸ਼ਨ ਕਰਕੇ, ਭੀੜ ਬਹੁਤ ਜ਼ਿਆਦਾ ਸੀ। ਆਹ ਦੇਖ ਲਓ ਜੀ, VIP ਨੇ, VIP ਦਰਸ਼ਨ ਹੋਣਗੇ ਇਹਨਾਂ ਦੇ। ਆਹ ਦੇਖੋ, ਸਾਰੀਆਂ ਸੈਟਿੰਗਾਂ ਚੱਲਦੀਆਂ ਨੇ, ਸੈਟਿੰਗਾਂ ਸੈਟਿੰਗ। VIP system ਹਰ ਇੱਕ ਪਾਸੇ ਚੱਲਦਾ, ਚਾਹੇ ਮੰਦਿਰ ਹੋਵੇ ਚਾਹੇ ਗੁਰਦੁਆਰਾ। ਤੁਸੀਂ ਵੇਖ ਸਕਦੇ ਹੋ ਇੱਥੇ ਨਾ ਹੁਣ VIP ਕੁਝ ਲੋਕ ਆਏ ਸੀ, ਉਹਨਾਂ ਨੂੰ ਜਿੱਧਰੋਂ ਵਾਪਸੀ ਦਾ ਉੱਧਰੋਂ ਉਹਨਾਂ ਨੂੰ ਅੰਦਰ ਵਾੜਿਆ ਜਾ ਰਿਹਾ ਸੀ ਹਨੂੰਮਾਨ ਦੇ ਮੰਦਿਰ 'ਚ। ਦੂਜਾ ਦਿਨ ਹੁਣ ਪੂਰਾ ਹੋਣ ਵਾਲਾ ਹੈ, ਇਸ ਤੋਂ ਬਾਅਦ ਅਸੀਂ ਜਾਵਾਂਗੇ ਪੰਡਾਲ ਦੇ ਵਿੱਚ, ਫਿਰ ਕਰਾਂਗੇ ਰੈਸਟ ਤੇ ਕੱਲ੍ਹ ਦਾ ਦਿਨ ਤੁਹਾਨੂੰ ਫੇਰ ਦਿਖਾਵਾਂਗੇ ਕੁੰਭ ਦੇ ਨਜ਼ਾਰੇ। ਤੇ ਕੱਲ੍ਹ ਸ਼ਾਇਦ ਅਸੀਂ ਦੇਖ ਕੇ ਆਈਏ ਅਗੋਰੀ ਸਾਧਾਂ ਨੂੰ।
पहुंचाने का कष्ट करें। चाहे तो परिजन कंचन कुमारी का। सीता देवी राम खोजरी।
ਆਹ ਦੇਖੋ ਜੀ ਕੁੰਭ, mahakumbh ਦੇ ਦੂਜੇ ਦਿਨ ਦੇ ਨਜ਼ਾਰੇ ਨੇ ਇਹ। ਲੱਖਾਂ ਦੀ ਭੀੜ ਹੈ। ਨੰਦੀ ਦਰਬਾਰ।
10 रुपया देना, दक्षिण देना है बस। आशीर्वाद देना।
ਉਰੇ ਮੇਰੀ ਗੱਲ ਸੁਣ।
ਹਾਂ ਹਾਂ।
ਆ ਜਿਹੜੇ ਰੁਦਰਾਕਸ਼ ਹੁੰਦੇ ਆ, ਜਿਵੇਂ ਓਰੀਜਨਲ ਹੁੰਦੇ ਆ?
ਓਰੀਜਨਲ ਤਾਂ ਨਹੀਂ ਹੁੰਦੇ ਯਾਰ।
ਉਹ ਗੁਰੂ ਜੀ ਕੋਲੇ ਓਰੀਜਨਲ ਪਏ ਆ?
ਹਾਂ, ਉਹਨਾਂ ਕੋਲ ਓਰੀਜਨਲ ਹੋਣਗੇ।
ਓਰੀਜਨਲ ਦੀ ਕੀ?
ਇੰਟਰਨੈਟ ਤੇ ਕਾਫੀ ਜ਼ਿਆਦਾ ਵੀਡੀਓ ਵਾਇਰਲ ਹੋਈ ਸੀ ਵੀ ਤੁਸੀਂ ਦਾਤਨ ਵੇਚ ਕੇ ਤੁਸੀਂ ਕਰੋੜਾਂ ਰੁਪਏ ਕਮਾ ਸਕਦੇ ਹੋ, ਪਰ ਤੁਸੀਂ ਆਹ ਹਾਲ ਦੇਖ ਲਓ। ਇਹ ਹੁੰਦੀ ਆ ਮਿਹਨਤ, ਖੁੱਲੇ ਆਸਮਾਨ 'ਚ ਸੋਣਾ। ਇਹ ਗਿੱਦੜ ਸਿੰਘੀ ਕੀ ਹੈ ਇਹ? ਪਤਾ ਨਹੀਂ।
ਇਹ ਕਿਆ ਹੈ?
ਸੈਕਟਰ 20 ਦੀ ਸਭ ਤੋਂ ਵੱਡੀ ਨਿਸ਼ਾਨੀ ਆਪਾਂ ਡਮਰੂ ਦਰਬਾਰ ਕਹਿ ਸਕਦੇ ਹਾਂ। ਇੱਥੇ ਆ ਕੇ ਤੁਹਾਨੂੰ ਵੱਡਾ ਅਖਾੜਾ ਮਿਲ ਜਾਣਾ। mahakumbh Day 2 ਦਾ ਬਲੌਗ ਅਸੀਂ ਇੱਥੇ ਹੀ ਖਤਮ ਕਰਨ ਲੱਗੇ ਹਾਂ। ਹੁਣ ਅਸੀਂ ਜਾ ਰਹੇ ਹਾਂ ਸਿਵਰ 'ਚ, ਜਿੱਥੇ ਅਸੀਂ ਰਹਿ ਰਹੇ ਹਾਂ, ਪੰਚਾਇਤੀ ਬੜਾ ਅਖਾੜਾ। ਉੱਥੇ ਜਾ ਕੇ ਹੁਣ ਕਰਾਂਗੇ ਲੰਗਰ ਪਾਣੀ ਛਕਾਂਗੇ, ਉਸ ਤੋਂ ਬਾਅਦ ਕਰਾਂਗੇ ਰੈਸਟ। ਤੇ ਕੱਲ੍ਹ ਦਾ ਤੁਹਾਨੂੰ ਅਸੀਂ ਪ੍ਰੋਗਰਾਮ ਸਵੇਰੇ ਹੀ ਦੱਸਾਂਗੇ, ਕੱਲ੍ਹ ਨੂੰ ਕੀ ਕੁਝ ਦਿਖਾਵਾਂਗੇ, ਕਿਉਂਕਿ ਦਿਖਾਉਣ ਨੂੰ ਇੱਥੇ ਕਾਫੀ ਕੁਝ ਹੈ ਤੇ ਕੱਲ੍ਹ ਨੂੰ ਦਿਖਾਵਾਂਗੇ। ਇਸ ਵਲੋਗ ਦੇ ਵਿੱਚ ਸਿਰਫ ਇੰਨਾ ਹੀ, ਤੇ ਮਿਲਦੇ ਹਾਂ ਨਵੇਂ ਵਲੋਗ ਦੇ ਨਾਲ। ਟਾਟਾ, ਬਾਏ ਬਾਏ, ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਦੇ ਲਈ। ਮਿਲਦੇ ਹਾਂ ਕੱਲ੍ਹ।